ਕਮਿਸ਼ਨਰੇਟ ਪੁਲਿਸ ਦੇ ਅਧਿਕਾਰੀਆਂ ਨੇ, ਕਰਮਚਾਰੀਆਂ ਨੇ ਬੜੇ ਅਣਥੱਕ ਯਤਨ ਕਰਕੇ ਚਾਰ ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਆ। ਇੱਕ ਜਿਹੜਾ ਮੇਨ ਗੈਂਗ ਹੈਗਾ, ਜਿਹੜਾ ਕ੍ਰਾਸ ਬਾਰਡਰ ਨਾਰਕੋ ਟੈਰੋਰਿਜ਼ਮ ਦਾ ਕੰਮ ਕਰਦਾ, ਉਹ ਬਸਟ ਕੀਤਾ, ਜਿਨ੍ਹਾਂ ਚੋਂ ਸੱਤ ਸੱਤ ਗੱਡੀਆਂ, ਦੋ ਲੱਖ ਰੁਪਏ ਡਰੱਗ ਮਨੀ ਤੇ ਇੱਕ ਇੱਕ ਜਗਿਆਨਾ ਪਿਸਟਲ, ਇੱਕ ਬੱਤੀ ਬੋਰ ਪਿਸਟਲ ਤੇ ਲਾਈਵ ਕਾਰਟ੍ਰਿਜਸ, ਇਹ ਸਾਰੇ ਬਰਾਮਦ ਹੋਏ ਨੇ। ਇਹ ਅੱਠ ਬੰਦੇ ਜਿਹੜੇ ਇਸ ਕੇਸ 'ਚ ਇਨਵੋਲਵ ਨੇ, ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ, ਕੋਈ ਐਨਡੀਪੀਐਸ ਦੀ ਨਹੀਂ ਸੀ, ਪਰੰਤੂ ਇਹ ਆਈਪੀਸੀ ਦੇ ਕ੍ਰਿਮੀਨਲ ਕੇਸਾਂ 'ਚ ਕਿਸੇ ਨਾ ਕਿਸੇ ਛੋਟੇ ਛੋਟੇ ਕੇਸਾਂ 'ਚ ਵਾਂਟਡ ਹੈਗੇ ਸੀਗੇ। ਇਹਨਾਂ ਨੂੰ ਅਰੈਸਟ ਕਰਕੇ ਸਾਨੂੰ ਇੱਕ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਆ, ਜਿਹਦੇ ਨਾਲ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਤੇ ਅੰਮ੍ਰਿਤਸਰ ਦੇ ਆਲੇ ਦੁਆਲੇ ਚੋਂ ਇਸ ਨੂੰ ਨਸ਼ਾ ਮੁਕਤ ਕਰਨ 'ਚ ਕਾਮਯਾਬ ਹੋਣ ਲਈ।
ਕੁੱਲ ਕਿੰਨੇ ਜਣੇ?
ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਗੁਰੂ ਕੀ ਨਗਰੀ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਬਣਾਉਣ ਦੇ ਅਭਿਆਨ ਚਲਾਉਣ ਦੇ ਨਾਲ ਕਮਿਸ਼ਨਰੇਟ ਪੁਲਿਸ ਦੇ ਅਧਿਕਾਰੀਆਂ ਨੇ, ਕਰਮਚਾਰੀਆਂ ਨੇ ਬੜੇ ਅਣਥੱਕ ਯਤਨ ਕਰਕੇ ਚਾਰ ਕਿਲੋ ਜਿਹੜੀ ਹੀਰੋਇਨ ਰਿਕਵਰ ਕੀਤੀ ਆ। ਇੱਕ ਜਿਹੜਾ ਮੇਨ ਗੈਂਗ ਹੈਗਾ, ਜਿਹੜਾ ਕ੍ਰਾਸ ਬਾਰਡਰ ਨਾਰਕੋ ਟੈਰੋਰਿਜ਼ਮ ਦਾ ਕੰਮ ਕਰਦਾ, ਉਹ ਬਸਟ ਕੀਤਾ, ਜਿਨ੍ਹਾਂ ਚੋਂ ਸੱਤ ਸੱਤ ਗੱਡੀਆਂ, ਦੋ ਲੱਖ ਰੁਪਏ ਡਰੱਗ ਮਨੀ ਤੇ ਇੱਕ ਇੱਕ ਜਗਿਆਨਾ ਪਿਸਟਲ, ਇੱਕ ਬੱਤੀ ਬੋਰ ਪਿਸਟਲ ਤੇ ਲਾਈਵ ਕਾਰਟ੍ਰਿਜਸ, ਇਹ ਸਾਰੇ ਬਰਾਮਦ ਹੋਏ ਨੇ। ਇਹ ਇੱਕ ਘਰਿੰਡੇ ਥਾਣੇ ਦਾ ਬੰਦਾ ਰਣਜੀਤ ਸਿੰਘ ਕਾਕਾ, ਇਹ ਤਿੰਨ ਸੌ ਸੱਤ ਦੇ ਵਿੱਚੋਂ ਦੋ ਕੇਸਾਂ 'ਚ ਵਾਂਟਡ ਹੈਗੇ ਸੀਗੇ। ਪੁਲਿਸ ਨੂੰ ਕਲੂ ਮਿਲਣ ਤੇ ਉਹ ਤਿੰਨ ਸੌ ਸੱਤ ਦੇ ਬੰਦਿਆਂ ਤੋਂ ਉਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਫਰਦਰ ਆਪਰੇਸ਼ਨ ਦੌਰਾਨ ਵੱਖ-ਵੱਖ ਸਮਿਆਂ ਦੌਰਾਨ ਟੋਟਲ ਚਾਰ ਕਿਲੋ ਜਿਹੜੀ ਆ ਪੁਲਿਸ ਆ ਜਿਹੜੀ ਸਾਡੀ ਚਾਰ ਕਿਲੋ ਤੇ ਦਸ ਗ੍ਰਾਮ ਹੀਰੋਇਨ ਰਿਕਵਰ ਕਰਨ 'ਚ ਕਾਮਯਾਬ ਹੋਈ ਆ। ਇਹ ਇੱਕ ਬਹੁਤ ਹੀ ਅਹਿਮ ਜਿਹੜਾ ਨੈਟਵਰਕ ਸੀਗਾ, ਜਿਹੜਾ ਪੁਲਿਸ ਨੂੰ ਵੱਖ-ਵੱਖ ਕੇਸਾਂ 'ਚ ਲੋੜੀਂਦਾ ਸੀਗਾ। ਇਹ ਅੱਠ ਬੰਦੇ ਜਿਹੜੇ ਇਸ ਕੇਸ 'ਚ ਇਨਵੋਲਵ ਨੇ, ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ, ਕੋਈ ਐਨਡੀਪੀਐਸ ਦੀ ਨਹੀਂ ਸੀ, ਪਰੰਤੂ ਇਹ ਆਈਪੀਸੀ ਦੇ ਕ੍ਰਿਮੀਨਲ ਕੇਸਾਂ 'ਚ ਕਿਸੇ ਨਾ ਕਿਸੇ ਛੋਟੇ ਛੋਟੇ ਕੇਸਾਂ 'ਚ ਵਾਂਟਡ ਹੈਗੇ ਸੀਗੇ। ਇਹਨਾਂ ਨੂੰ ਅਰੈਸਟ ਕਰਕੇ ਸਾਨੂੰ ਇੱਕ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਆ, ਜਿਹਦੇ ਨਾਲ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਤੇ ਅੰਮ੍ਰਿਤਸਰ ਦੇ ਆਲੇ ਦੁਆਲੇ ਚੋਂ ਇਸ ਨੂੰ ਨਸ਼ਾ ਮੁਕਤ ਕਰਨ 'ਚ ਕਾਮਯਾਬ ਹੋਣ ਲਈ।
ਕੁੱਲ ਕਿੰਨੇ ਜਣੇ ਗ੍ਰਿਫਤਾਰ ਕੀਤੇ?
ਕੁੱਲ ਅੱਠ ਜਣੇ ਗ੍ਰਿਫਤਾਰ ਹੋਏ ਨੇ।
ਇਹਨਾਂ ਦਾ ਸਰ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ?
ਇਹਨਾਂ ਦਾ ਐਨਡੀ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇਹਨਾਂ ਦੇ ਕ੍ਰਿ- ਤਿੰਨ ਸੌ ਸੱਤ ਦੇ ਪਰਚੇ ਸੀ, ਦੋ ਬੰਦੇ ਤਿੰਨ ਸੌ ਸੱਤ ਦੇ ਵਿੱਚ ਵਾਂਟਡ ਸੀਗੇ। ਸਾਨੂੰ ਸਾਡੇ C I A inspector Amandeep Singh, A D A D C P Sandhu Sahib, A D C P city one Darpan ਤੇ ਕੁਲਦੀਪ ਸਿੰਘ ਜੀ, ਇਹਨਾਂ ਨੇ ਇਹ ਸਾਰਾ ਆਪਰੇਸ਼ਨ ਬੜੇ ਲੰਬੇ ਸਮੇਂ ਤੋਂ ਇਹਨੂੰ ਮੋਨੀਟਰ ਕਰਦੇ ਆ ਰਹੇ ਸੀ। ਇਹ ਸਾਨੂੰ ਵਾਂਟਡ ਸੀਗੇ। ਇਹ ਬੰਦਾ ਕੱਲਾ ਕੱਲਾ ਬੰਦਾ ਫੜ ਕੇ ਅਰੈਸਟ ਕਰਕੇ, ਉਹਦੀ ਬੈਕਵਰਡ ਲਿੰਕੇਜ ਜਾ ਕੇ, ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ 'ਚ ਜਾ ਕੇ, ਇਹ ਸਾਰੀ ਟੀਮ ਨੇ ਪੂਰੀ ਮਿਹਨਤ ਕਰਕੇ ਇਹਨਾਂ ਨੂੰ ਕਈ ਦਿਨਾਂ ਦਾ ਇਹ ਜਿਹੜਾ ਆਪਰੇਸ਼ਨ ਸੀਗਾ, ਇਹਨੂੰ ਅਲਟੀਮੇਟਲੀ ਕੱਲ੍ਹ ਅਨਅਰਥ ਕਰਕੇ ਇਹਨੂੰ ਕੰਪਲੀਟ ਕੀਤਾ।
ਬਾਰਡਰੋਂ ਪਾਰ ਜਿਸ ਤਰ੍ਹਾਂ ਦੀ ਹੈਰੋਇਨ ਕਹਿੰਦੇ ਪਏ ਉਧਰੋਂ ਆਉਂਦੀ ਸੀ, ਕਿਸ ਤਰੀਕੇ ਦੇ ਨਾਲ ਅਹ, ਇਹਨਾਂ ਦੇ ਲਿੰਕ ਵੀ ਸਾਹਮਣੇ ਨਿਕਲੇ ਉਧਰਲੀ ਸਾਈਡ?
ਕੋਈ ਸਿਮ ਕਾਰਡ ਮਿਲਿਆ ਹੋਵੇ ਜਾਂ ਕੁਛ?
ਉਹ ਉਹ ਸਟਿਲ we are investigating. ਇਹਨਾਂ ਦੀ ਇੰਟਰੋਗੇਸ਼ਨ ਦੌਰਾਨ ਇਹ ਸਾਡੀ ਬੈਕਵਰਡ ਆ। ਨਾਰਮਲੀ ਇਹ ਹੋਪਫੁਲੀ ਡਰੋਨ ਦੇ ਰਾਹੀਂ ਜਿਹੜੀ ਬਾਹਰੋਂ ਆਈ ਸੀ।
ਸਰ, ਜਿਹੜਾ ਨਸ਼ਾ ਉੱਧਰੋਂ ਆਉਂਦਾ ਸੀ, ਇਹ ਸਿਰਫ ਪੰਜਾਬ ਜਾਂ ਅੰਮ੍ਰਿਤਸਰ 'ਚ ਹੀ ਕਰਦੇ ਸੀ ਅੱਗੇ ਜਾਂ ਦੇਸ਼ ਦੇ ਹੋਰ ਵੀ ਹਿੱਸਿਆਂ 'ਚ ਸਪਲਾਈ ਹੁੰਦਾ ਸੀ?
ਇਹ ਇਹਨਾਂ ਦੀ ਇੰਟਰੋਗੇਸ਼ਨ ਤੋਂ ਹਲੇ ਸਾਰਾ ਨਾ ਸਾਰਾ ਕੁਝ ਜਿਹੜੇ ਪੁਆਇੰਟਸ ਨੇ ਇਹ ਕਲੈਰੀਫਾਈ ਕਰਾਂਗੇ। ਇਹ ਜਿਹੜੀ ਜਿਹੜੀ ਇਹ ਸੀ, ਇਹ ਆਲਮੋਸਟ ਇੱਥੇ ਲੋਕਲ ਜਿਹੜੀ ਹੈ ਸਰਕੂਲੇਸ਼ਨ ਲਈ ਸੀ।
ਇਹਨਾਂ ਦੀ ਏਜ ਕਿੰਨੀ ਕੁ ਹੈ ਜਿਹੜੇ?
ਏਜ ਇਹਨਾਂ ਦੀ ਵੀਹ ਤੋਂ ਪੱਚੀ ਸਾਲ ਦੇ ਗਰੁੱਪ ਦੇ ਬੰਦੇ ਆ।
ਸਰ, ਤੁਸੀਂ ਦੱਸਿਆ ਵੀ ਐਨਡੀਪੀਐਸ ਦਾ ਇਹਨਾਂ ਦਾ ਪਹਿਲੇ ਮਾਮਲੇ ਕੋਈ ਦਰਜ ਨਹੀਂ ਕਿ ਇਹਨਾਂ ਦੀ ਫੈਮਿਲੀ ਹਿਸਟਰੀ ਕੀ ਇਸ ਤਰ੍ਹਾਂ ਦੀ ਪ੍ਰੋਬਲਮ?
ਨਹੀਂ, ਫੈਮਿਲੀ ਹਿਸਟਰੀ ਨਹੀਂ ਹੈ ਇਹਨਾਂ ਦੀ ਫੈਮਿਲੀ ਹਿਸਟਰੀ।
ਅੱਛਾ ਜੀ, ਆਹ ਜਿਹੜੀ ਹੈ ਹੈਰੋਇਨ ਤੇ ਦੱਸਦੇ ਪਏ ਨੇ ਬਰਾਮਦ ਕੀਤੀ ਹੈ, ਤਾਂ ਇਹਨਾਂ ਨੇ ਸਪਲਾਈ ਕਿੱਥੇ ਦੇਣੀ ਸੀ? ਇਹ ਕੋਈ ਲੋਕਲ ਜਾਂ ਫਿਰ ਪੂੜੀਆਂ ਜਾਂ ਕਿਸ ਤਰੀਕੇ ਨਾਲ ਸਪਲਾਈ ਕਰਦੇ?
ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ। ਅਸੀਂ ਕਰਕੇ ਸਾਰਿਆਂ ਦੇ ਲਿੰਕਸ ਤੇ ਫਾਰਵਰਡ ਲਿੰਕ ਵੀ ਕਰਾਂਗੇ, ਬੈਕਵਰਡ ਲਿੰਕ ਵੀ ਕਰਕੇ ਅਸੀਂ ਸਾਰਿਆਂ ਨੂੰ ਅਸੀਂ ਅਨਅਰਥ ਕਰਕੇ ਜਿਹਦੇ ਜਿਹਦੇ ਖਿਲਾਫ ਜੋ ਕਾਰਵਾਈ ਬਣਦੀ ਹੋਈ ਕਰਾਂਗੇ।
ਇਸ ਤੋਂ ਇਲਾਵਾ ਇਹਨਾਂ ਨੇ ਕੋਈ ਹੋਰ ਅਹ, ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ? ਕੋਈ ਲੁੱਟਾਂ ਖੋਹਾਂ ਜਿਸ ਤਰ੍ਹਾਂ ਲਗਾਤਾਰ ਹੁੰਦੀਆਂ ਪਈਆਂ, ਉਹਦੇ ਵਿੱਚ ਇਹਨਾਂ ਨੇ ਅੰਜਾਮ ਦਿੱਤਾ?
ਇਹ ਤਿੰਨ ਸੌ ਸੱਤ ਜਾਂ ਲੜਾਈਆਂ ਝਗੜਿਆਂ ਦੇ ਪਰਸਨਲ ਜਿਹੜੇ ਆਪਣੇ ਮੁਕੱਦਮੇ ਆ, ਉਹਨਾਂ 'ਚ ਇਨਵੋਲਵਡ ਹੈਗੇ ਸੀਗੇ। ਲੁੱਟਾਂ ਖੋਹਾਂ ਦੇ ਮੁਕੱਦਮਿਆਂ 'ਚ ਐਜ਼ ਆਫ now ਇਹਨਾਂ ਦਾ ਕੋਈ ਜਿਹੜਾ ਕੋਈ ਸਾਨੂੰ ਸਬੂਤ ਨਹੀਂ ਹੈਗਾ।
ਸਰ, ਇਹਨਾਂ ਨੂੰ ਫੜਿਆ ਕਿੱਥੋਂ ਗਿਆ ਤੇ ਸਾਰੀ ਦੀ ਸਾਰੀ ਜਿਹੜੀ ਹੈਰੋਇਨ ਹੈ, ਇੱਕੋ ਜਗ੍ਹਾ ਤੋਂ ਫੜੀ ਗਈ ਜਾਂ ਵੱਖਰੀ ਵੱਖਰੀ ਜਗ੍ਹਾ ਤੇ ਟਰੈਪ ਲਗਾਏ ਗਏ?
ਇਹ ਵਾਰ-ਵਾਰ ਆਪਰੇਸ਼ਨ ਦੌਰਾਨ ਆ, ਕਦੇ ਅੱਧਾ ਕਿਲੋ ਫੜ ਲਈ, ਕਦੇ ਫੇਰ ਅੱਧਾ ਕਿਲੋ ਫੜ ਲਈ, ਕਰਦਿਆਂ ਕਰਾਉਂਦਿਆਂ ਜਿਹੜੀ ਕੱਲ੍ਹ ਡੇਢ ਕਿਲੋ ਫੜ ਲਈ। ਇਹ ਕੰਪਲੀਟ ਆਪਰੇਸ਼ਨ ਦੌਰਾਨ ਇਹ ਚਾਰ ਕਿਲੋ ਹੋਈ ਹੈ।
ਹੋਰ ਅੱਗੇ ਕੁਝ ਹੈਗਾ ਕਿ ਹੋਰ ਵੀ ਕੁਝ ਇਹਦੇ ਕੋਲ ਬਰਾਮਦ ਹੋ ਸਕਦਾ ਹੈਰੋਇਨ ਜਾਂ ਫਿਰ ਵੈਸੇ ਹੀ ਕੁਝ?
ਢਿੱਲੋਂ ਸਾਹਿਬ, ਵੈਸੇ ਤੇ ਇੱਕ ਚਲੋ ਸਵਾਲ ਬਣਦਾ ਨਹੀਂ, ਜਦੋਂ ਜਿੱਥੇ ਪੁਲਿਸ ਕੋਲ ਕੋਈ ਜਵਾਬ ਨਾ ਹੋਵੇ, ਕਹਿੰਦੇ ਇਨਵੈਸਟੀਗੇਸ਼ਨ ਜਾਰੀ ਹੈ। ਅੱਜ ਦੀ ਗੱਲ ਨਹੀਂ, ਮੈਂ ਤੀਹ ਸਾਲ ਤੋਂ ਪੱਤਰਕਾਰੀ ਕਰਦੇ ਰਹੇ ਕੋਈ ਨਾਮ ਤੋਂ। ਚਲੋ ਨਹੀਂ ਨਹੀਂ ਨਹੀਂ। ਦੂਸਰੀ ਚੀਜ਼, ਇਹ ਤੇ ਤੁਸੀਂ ਫੜ ਲਈ ਕਿ ਕਿੱਥੋਂ ਬਰਾਮਦ ਕੀਤੀ, ਚਲੋ ਠੀਕ ਹੈ। ਇਸ ਵੇਲੇ ਸਾਡੀ ਬੰਦਰਗਾਹਾਂ ਜਿਹੜੀਆਂ ਉਹ ਹੱਬ ਬਣੀਆਂ ਪਈਆਂ ਇਸ ਵੇਲੇ ਨਸ਼ੇ ਦੀਆਂ, ਸਭ ਨੂੰ ਪਤਾ ਇਹਦੇ ਬਾਰੇ। ਅੰਮ੍ਰਿਤਸਰ ਕਮਿਸ਼ਨਰੇਟ ਦੇ ਜਿਹੜੇ ਡੀਜੀਪੀ ਦੀਆਂ ਮੁੱਖ ਮੰਤਰੀ ਹਦਾਇਤਾਂ ਤੇ ਹੁਣ ਜਿਹੜੇ ਪ੍ਰੀਕਾਸ਼ਨ ਕੀ ਕੀ ਹੋਏ ਇਹਦੇ ਉੱਤੇ, ਕਿਹੜੀ ਕਿਹੜੀ ਕੋਈ ਕੋਈ ਸਪੈਸ਼ਲ ਸਟਾਫ ਆਇਆ ਤੇ ਕੀ ਕੀਤਾ?
ਅਸੀਂ ਜਦੋਂ ਤੋਂ ਹੀ I took charge of it, ਅਸੀਂ ਰੈਗੂਲਰ ਜਿਹੜੇ ਕੇਸਸ ਕਰ ਰਹੇ ਹਾਂ। ਸਿਰਫ ਇਹ ਇੱਕ ਸਾਡੀ ਅਲੱਗ ਰਿਕਵਰੀ ਆ। ਜਿਹੜੀਆਂ ਛੋਟੀਆਂ ਰਿਕਵਰੀਆਂ, ਜਦੋਂ ਤੋਂ ਅਸੀਂ ਇੱਕ ਹਫ਼ਤੇ ਦੌਰਾਨ, ਪਿਛਲੇ ਅੱਠ ਦਿਨਾਂ ਦੌਰਾਨ ਅਸੀਂ ਇਕੱਤੀ ਜਿਹੜੇ ਕੇਸ ਰਜਿਸਟਰ ਕੀਤੇ ਨੇ, ਜਿਨ੍ਹਾਂ ਚੋਂ ਇਕਤਾਲੀ ਬੰਦੇ ਅਸੀਂ ਅਰੈਸਟ ਕੀਤੇ ਨੇ। ਐਨਡੀਪੀਐਸ ਦੇ ਇਕੱਤੀ ਕੇਸ ਸੱਤਾਂ ਜਾਂ ਅੱਠਾਂ ਦਿਨਾਂ 'ਚ ਦਰਜ ਹੋ ਕੇ ਇਕਤਾਲੀ ਬੰਦੇ ਅਰੈਸਟ ਕੀਤੇ ਨੇ। ਉਹਨਾਂ ਤੋਂ ਵੀ ਇੱਕ ਲੱਖ ਇਕਹੱਤਰ ਹਜ਼ਾਰ ਡਰੱਗ ਮਨੀ ਮਿਲੀ ਆ ਤੇ ਕਰੀਬ ਸਵਾ ਕਿਲੋ ਜਿਹੜੀ ਉਹਨਾਂ ਤੋਂ ਪੁਆਇੰਟ ਆਫ ਸੇਲ ਤੋਂ, ਜਿੱਥੇ ਉਹ ਵੇਚਦੇ ਸੀ, ਪੁਆਇੰਟ ਆਫ ਸੇਲ ਤੋਂ ਅਰੈਸਟ ਪਾ ਕੇ ਡਿਫਰੈਂਟ ਮਤਲਬ ਇਹ ਸਾਰੇ ਕੇਸਾਂ ਦੌਰਾਨ ਜਿਹੜੇ ਬੰਦੇ ਆ ਉਹ ਅਰੈਸਟ ਕੀਤੇ ਨੇ। ਅਸੀਂ ਹਰ ਸੰਭਵ, ਭਾਵੇਂ ਕ੍ਰਾਸ ਬਾਰਡਰ ਹੈਗਾ, ਭਾਵੇਂ ਲੋਕਲ ਹੈਗਾ, ਪੁਆਇੰਟ ਆਫ ਸੇਲ ਆ, ਜਿਸ ਤਰ੍ਹਾਂ ਦਾ ਵੀ ਆਪਰੇਸ਼ਨ ਆ, ਅਸੀਂ ਸਾਰਿਆਂ ਨੂੰ ਕਰਨ ਲਈ ਸਾਡੀ ਪੁਲਿਸ ਆ ਜਿਹੜੀ, we are committed to do that.
Sir, ਆਹ ਵੈਪਨ ਜਿਹੜੇ ਫੜੇ ਗਏ ਆ, ਕੀ ਉਹਨਾਂ ਦੇ ਆਪਣੇ ਸੀ ਜਾਂ ਦੋ ਨੰਬਰ ਹੀ ਨੇ?
ਇਹ ਜੰਗਿਆਨਾ ਆਪਣਾ ਨਹੀਂ ਹੈਗਾ, ਇਹ ਪਾਕਿਸਤਾਨ ਮੇਡ ਪਿਸਟਲ ਹੈਗਾ। ਇਹ ਪਾਕਿਸਤਾਨ ਦੇ ਵਿੱਚ ਹੀ ਬਣਦਾ ਗਾ। ਉੱਥੋਂ ਉਹਨਾਂ ਨੇ ਬਾਹਰੋਂ, ਇਹ ਵੀ ਬਾਹਰੋਂ ਆਇਆ ਵਾ।
ਇਸ ਤੋਂ ਇਲਾਵਾ ਪਹਿਲਾਂ ਵੀ ਪਹਿਲਾਂ ਬਹੁਤ ਸਾਰੇ ਵੈਪਨ ਫੜੇ ਗਏ ਜਿਨ੍ਹਾਂ ਨੂੰ ਮੱਧ ਪ੍ਰਦੇਸ਼ ਦੇ ਨਾਲ ਜੋੜਿਆ ਜਾਂਦਾ, ਕਿ ਮੱਧ ਪ੍ਰਦੇਸ਼ ਤੱਕ ਹੁਣ ਤੱਕ ਪੁਲਿਸ ਨੇ ਕੋਈ ਪਹੁੰਚ ਕੀਤੀ ਹੈ? ਪਹਿਲਾਂ ਬਹੁਤ ਸਾਰੀਆਂ ਪੇਸ਼ੀਆਂ ਦੇ ਵਿੱਚ ਮੱਧ ਪ੍ਰਦੇਸ਼ ਦਾ ਨਾਂ ਤਾਂ ਜ਼ਰੂਰ ਲਿਆ ਵਾ।
ਇਸ ਕੇਸ ਦੇ ਵਿੱਚ ਮੱਧ ਪ੍ਰਦੇਸ਼ ਦਾ ਕੋਈ ਵੈਪਨ ਰਿਕਵਰ ਨਹੀਂ ਹੋਇਆ। ਇਹ ਪਾਕਿਸਤਾਨ ਸਾਈਡ ਤੋਂ ਜਿਹੜੇ ਦੋਨੇ ਆਏ ਹੋਏ ਨੇ, ਉਹ ਵੈਪਨ ਰਿਕਵਰ ਹੋਏ ਨੇ। ਜੇ ਕੋਈ ਉੱਦਾਂ ਦੇ ਕੇਸ, ਉਹ ਡਿਫਰੈਂਟ ਕੇਸ ਆ, ਉਹ ਡਿਫਰੈਂਟ ਪਾਰਟ ਤੇ ਅਸੀਂ ਉਹਨੂੰ ਜਿਹੜਾ ਫੋਲੋ ਅਪ ਕਰਨਾ ਉਹ ਅਲੱਗ ਕਰਾਂਗੇ ਜੀ।
ਢਿੱਲੋਂ ਸਾਹਿਬ ਦਾ ਸਵਾਲ ਬੜਾ ਵਧੀਆ ਹੈ। ਵੇਖੋ, ਸਵਾਲ ਇਹ ਹੈ ਕਿ ਤੁਸੀਂ ਇਹ ਫੜ ਲਵੇ, ਇਹ ਬੰਦੇ ਜੇਲ੍ਹ ਚਲੇ ਗਏ, ਲੇਕਿਨ ਲਿੰਕ ਨਾਲ ਲਿੰਕ ਨਹੀਂ ਮੁੜ ਕੇ ਜੁੜਦਾ ਗਾ ਵੀ ਕਿੱਥੋਂ ਆਈ, ਕਿਵੇਂ ਕੀਤੀ ਇਹਨਾਂ, ਕਿਹੜੇ ਕੀਤੀ, ਇਹਨਾਂ ਨਾਲ ਹੋਰ ਬੰਦੇ ਕਿਹੜੇ ਇਨਵੋਲਵ ਸੀ, ਉਹ ਨਹੀਂ ਮੁੜ ਕੇ ਨਾਲ ਜੁੜਦੇ, ਉਹ ਪੁਲਿਸ ਕਰ ਦਿੰਦੀ ਉੱਥੇ।
ਇਹ ਲਿੰਕ ਜੋੜ ਕੇ ਹੀ ਅਸੀਂ ਜਿਹੜੀ ਸਾਰੀ ਟੋਟਲ ਰਿਕਵਰੀ ਕਰਕੇ ਅੱਠ ਬੰਦੇ ਫੜੇ ਨੇ ਬੈਕਵਰਡ ਲਿੰਕ ਤੇ।
ਨਹੀਂ, ਤੁਸੀਂ ਰਿਕਵਰੀ ਤੋਂ ਬਾਅਦ ਦੀ ਗੱਲ ਕਰਦੇ, ਰਿਕਵਰੀ ਤੋਂ ਬਾਅਦ ਜਿਹੜੇ ਬੰਦੇ ਫੜੇ ਗਏ ਆ, ਇਹਨਾਂ ਦੇ ਕਿੱਥੇ ਕਿੱਥੇ ਲਿੰਕ ਰਹੇ ਆ, ਇਹਨਾਂ ਨੂੰ ਕਿੱਥੋਂ ਆਈ, ਕਿਵੇਂ ਆਈ?
ਹਾਂਜੀ ਹਾਂਜੀ। ਇਹ ਇਹ ਸਾਰਾ ਆਪਸ 'ਚ ਹੀ ਇਹ ਟੋਟਲ ਆਪਦਾ ਇੱਕ ਗਰੁੱਪ ਆ ਨਾ, ਸਾਰਾ ਗਰੁੱਪ ਹੀ ਰਲ ਕੇ ਕਰਦਾ, ਕੋਈ ਕੁਛ ਕੰਮ ਕਰਦਾ, ਕੋਈ ਕੁਛ ਕੰਮ ਕਰਦਾ।
ਹੂੰ
ਇਹ ਇਹਨਾਂ ਦੇ ਬੈਕਵਰਡ ਲਿੰਕ ਚੋਂ ਜਾ ਕੇ ਸਾਰੀ ਡਰੱਗ ਮਨੀ ਆ, ਸੱਤ ਵਹੀਕਲਸ ਰਿਕਵਰ ਹੋਏ ਨੇ, ਅੱਠ ਬੰਦੇ ਫੜੇ ਗਏ ਨੇ, ਇੱਕੋ ਦਮ ਇਕੱਠੇ ਤਾਂ ਫੜੇ ਨਹੀਂ, ਇਹੀ ਇਹਨਾਂ ਦੇ ਲਿੰਕ ਦੀ ਹੈ ਨਾ ਜੀ।
ਮੈਂ ਉਹ ਨਹੀਂ ਗੱਲ ਕਰਦਾ, ਇਹ ਤੇ ਫੜ ਲਏ ਤੁਸੀਂ।
ਜੀ,
ਮੈਂ ਨਾ ਜੀ ਇਹਨਾਂ ਦੀ ਫਰਦਰ ਜੇ ਪ੍ਰੋਪਰਲੀ ਇਨਵੈਸਟੀਗੇਸ਼ਨ ਹੋਵੇ ਤੇ ਇਹ ਪਤਾ ਲੱਗੇ ਕਿ ਡਰੱਗ ਕਿਵੇਂ ਆਈ, ਕਿੱਥੋਂ ਆਈ, ਇਹਨਾਂ ਦੇ ਹੋਰ ਲਿੰਕ ਕਿੱਥੇ ਕਿੱਥੇ ਹੈਗੇ ਆ। ਉਹ ਤੁਸੀਂ ਕਹਿ ਸਕਦੇ ਜੀ ਇਨਵੈਸਟੀਗੇਸ਼ਨ ਜਾਰੀ ਹੈ।
ਇੱਦਾਂ ਦੀ ਗੱਲ ਨਹੀਂ ਹੈ। ਜਦੋਂ ਜਦੋਂ ਤੁਹਾਨੂੰ ਕ੍ਰਾਸ ਬਾਰਡਰ ਤੋਂ ਆਈ ਆ, ਕਰਿੰਡੇ ਦੇ ਰਹਿਣ ਵਾਲੇ ਆ, ਪਾਕਿਸਤਾਨ ਤੋਂ ਵਾਪਸੋਂ ਉਧਰੋਂ ਮੰਗਾਈ ਆ।
ਹੂੰ ਹੂੰ
ਇਹਦੇ ਫਾਈਨੈਂਸ਼ੀਅਲ ਅਸੀਂ ਇਨਵੈਸਟੀਗੇਸ਼ਨ ਆ ਉਹ ਵੀ ਕਾਫੀ ਕੀਤੀ ਆ। ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੌਰਾਨ ਹੀ ਕਰਕੇ ਦੋ ਲੱਖ ਰੁਪਏ ਡਰੱਗ ਮਨੀ ਵੀ ਰਿਕਵਰ ਕੀਤਾ।
ਤੁਸੀਂ ਮਹਿਸੂਸ ਕਰਦੇ ਹੋ ਜੀ ਬਾਰਡਰ ਤੇ ਕੋਈ ਘਾਟ ਹੈਗੀ ਹੈ ਇਸ ਵੇਲੇ ਸਿਕਿਉਰਿਟੀ ਜਿਹੜੀ ਪਾ- ਅਜੇ ਵੀ ਕੋਈ ਡਰੱਗ ਪਾਕਿਸਤਾਨ ਤੋਂ ਨਹੀਂ ਆ ਰਹੀ?
ਜਿਹੜਾ ਡਰੋਨ ਟੈਕਨੋ ਡਰੋਨ ਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ, ਉਹ ਸਰਕਾਰ ਵੱਲੋਂ ਡਿਵੈਲਪ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ।
ਹੂੰ ਹੂੰ ਜੀ ਜੀ ਜੀ
ਜਦੋਂ ਤੱਕ ਉਹ ਪ੍ਰੋਪਰ ਆ ਜਿਹੜਾ anti drone technology proper establish ਹੋ ਕੇ ਉਹ ਇੰਸਟਾਲ ਨਹੀਂ ਹੁੰਦੀ, ਓਨਾ ਚਿਰ ਤੱਕ ਆ ਜਿਹੜੀ ਸਾਨੂੰ ਥੋੜ੍ਹੀ ਮੋਟੀ ਇੱਦਾਂ ਦੀ ਜਿਹੜੀ ਆ ਇਹ ਜਿਹੜੀ ਆਉਣੀ ਆ ਸੁਭਾਵਿਕ ਸੁਭਾਵਿਕ ਹੀ ਆ।
ਸਰ, ਇਹ ਪੇਸ਼ੇ ਵਜੋਂ ਵੈਸੇ ਪ- ਪੜ੍ਹਦੇ ਸੀ ਜਾਂ ਕੀ ਖੇਤੀਬਾੜੀ ਦੇ ਨਾਲ ਜੁੜੇ ਨੇ, ਕੀ ਕਾਰੋਬਾਰ?
ਇਹ ਆਮ ਹੀ ਬੰਦੇ ਆ, ਖੇਤੀਬਾੜੀ ਵਾਲੇ ਘਰਾਂ ਵਾਲੇ ਬੰਦੇ ਨੇ, ਕੋਈ ਇਹਨਾਂ ਦਾ ਕੋਈ ਪੇਸ਼ਾ ਕੋਈ ਕੋਈ ਕਿੱਤਾ ਨਹੀਂ ਕਰਦੇ।
ਤਾਂ ਸਰ, ਕਿਹੜੇ ਗਰੁੱਪ ਦੇ ਬੰਦੇ ਨੇ ਜੀ ਇਹ ਆ?
ਇਹ ਰਣਜੀਤ ਸਿੰਘ ਕਾਕਾ ਇਹਨਾਂ ਦਾ ਕਿੰਗ ਪਿੰਨ ਆ, ਉਹ ਉਹਨੇ ਸਾਰਾ ਨੈਕਸਸ ਕ੍ਰੀਏਟ ਕੀਤਾ ਸੀ। ਉਹ ਸੈਂਟਰਲ ਆ, ਉਹਦੇ ਹੀ ਪਾਕਿਸਤਾਨ ਦੇ ਵਿੱਚ ਲਿੰਕ ਸੀ, ਉਹੀ ਬਾਹਰੋਂ ਕੰਟੈਕਟ ਕਰਕੇ ਮੰਗਾਉਂਦਾ ਸੀ ਤੇ ਗਾਂਹ ਇਹਨਾਂ ਨੂੰ ਹੈਲਪ ਲੈ ਕੇ ਗਾਂਹ ਦੀ ਗਾਂਹ ਭੇਜਦਾ ਸੀ।
ਸਰ, ਇਨੀਸ਼ੀਅਲ ਇਨਵੈਸਟੀਗੇਸ਼ਨ ਇਹ ਸਾਹਮਣੇ ਆਇਆ ਕਿ ਵੀ ਇਹ ਕਿੱਥੇ ਡਿਲੀਵਰੀ ਦਿੰਦੇ ਸੀਗੇ?
ਇਹ ਇਹਨਾਂ ਬੰਦਿਆਂ ਨਾਲ ਹੀ ਇਹ ਲੋਕਲ ਸਪਲਾਈ ਵਾਲੇ ਸੀਗੇ।
ਜੀ।
ਇਹਦਾ ਕੋਈ ਬਾਹਰ ਅੰਮ੍ਰਿਤਸਰ ਤੋਂ ਬਾਹਰ ਜਾਂ ਦੂਰ ਕਿਤੇ ਜਾਣਦਾ ਨਹੀਂ। ਅੰਮ੍ਰਿਤਸਰ ਰੂਰਲ ਹੋ ਗਿਆ, ਅੰਮ੍ਰਿਤਸਰ ਸ਼ਹਿਰ ਹੋ ਗਿਆ, ਇਹ ਇੱਥੋਂ ਤੱਕ ਦੇ ਇੱਥੋਂ ਤੱਕ ਦੀ ਪਹੁੰਚ ਵਾਲੇ ਬੰਦੇ
ਢਿੱਲੋਂ ਸਾਹਿਬ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਕੰਪੇਨ ਚੱਲੀ ਸੀ, ਕੈਪਟਨ ਸਾਹਿਬ ਮੁੱਖ ਮੰਤਰੀ ਬਣੇ ਸੀ ਤੇ ਉਹਨਾਂ ਨੇ ਇੱਕ ਵਾਰੀ ਕਹਿ ਦਿੱਤਾ ਸੀ, ਭਾਈ ਨਸ਼ੇ ਬੰਦ ਕਰੋ।
ਜੀ।
ਤੇ ਸਾਡੇ ਕੋਲ ਜਿਹੜੀਆਂ ਰਿਪੋਰਟਾਂ ਆਈਆਂ ਸੀ, ਪੁਲਿਸ ਨੇ ਇੰਨੀ ਗੱਲ ਕਹੀ ਸੀ ਆਪਣੇ ਜਿਹੜੇ ਬੰਦੇ ਵੇਚਦੇ ਸੀ, ਭਾਈ ਦੌੜ ਜੋ ਮਹੀਨਾ ਡੇਢ ਮਹੀਨਾ ਕੋਈ ਗੱਲ ਨਹੀਂ, ਕਿ ਹੋਇਆ ਪਰ ਬੜੀ ਸਖਤੀ ਹੈ, ਜੇ ਕਾਬੂ ਹੋ ਗਿਆ ਛੱਡਣਾ ਨਹੀਂ। ਅੱਜ ਵੀ ਬੜਾ ਮਾਹੌਲ ਉਹ ਪੈਦਾ ਹੋ ਗਿਆ। ਥਾਣਿਆਂ ਤੇ ਰਿਪੋਰਟਾਂ ਆ ਰਹੀਆਂ, ਕਈ ਜਗ੍ਹਾ ਤੋਂ ਆ ਰਹੀਆਂ ਰਿਪੋਰਟਾਂ, ਕੋਈ ਕਹਿ ਦਿੱਤਾ ਗਿਆ ਵੀ ਭਾਈ ਤੁਸੀਂ ਚੁੱਪ ਚੁੱਪ ਕਰਕੇ ਬਹਿ ਜਾਓ, ਨਹੀਂ ਨਹੀਂ ਨਹੀਂ, ਮੇਰੀ ਗੱਲ ਮਤਲਬ ਇਹ ਵੀ ਨਹੀਂ ਵੀ ਮਤਲਬ ਡੇਢ ਮਹੀਨਾ ਚੱਲਿਆ, ਮੁੜ ਕੇ ਫਿਰ ਉਹੀ ਹਾਲ ਹੋ ਗਿਆ ਤੇ ਨਹੀਂ ਹੋ ਗਿਆ।
ਇਹ ਇਹ ਬੇਸਲੈਸ ਗੱਲ ਆ ਜੀ, ਮੈਨੂੰ ਪੁਰਾਣੀਆਂ ਗੱਲਾਂ ਦਾ ਨਹੀਂ ਪਤਾ। ਜਦੋਂ ਤੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਜਾਂ ਜਿਹੜੀ ਮੌਜੂਦਾ ਸਰਕਾਰ ਦੌਰਾਨ ਜਿਹੜਾ ਕੰਮ ਹੋਇਆ, ਅਸੀਂ ਕਦੇ ਨੂੰ ਕਿਸੇ ਨੂੰ ਨਹੀਂ ਕਹਿੰਦੇ ਵੀ ਹੁਣ ਤੁਸੀਂ ਡੇਢ ਮਹੀਨਾ ਸਖਤੀ ਰਹਿਣੀ ਆ, ਦੌੜ ਜਾਓ।
ਚਲੋ, ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ।
ਅਸੀਂ ਅਸੀਂ ਉਹਦੇ ਤਹਿਤ ਇੱਕ ਇੱਕ ਹਫ਼ਤੇ 'ਚ ਇਕਤਾਲੀ ਬੰਦੇ ਫੜਨੇ, ਇਕੱਤੀ ਕੇਸ ਰਜਿਸਟਰਡ ਕਰਨੇ, ਇਹ ਸਾਡਾ ਕੰਟੀਨਿਊਸ ਪ੍ਰੋਸੈਸ ਆ। ਜਿੱਥੇ ਵੀ ਸਾਨੂੰ ਕੋਈ ਨਸ਼ੇ ਦੀ ਇਨਫੋਰਮੇਸ਼ਨ ਮਿਲੇਗੀ, ਅਸੀਂ ਫੜਾਂਗੇ। ਉਹਨਾਂ ਦੀ ਗੱਲ ਨਹੀਂ ਕਿ ਉੱਥੋਂ ਪੁਲਿਸ ਨੇ ਪਾਸੇ ਹੋ ਜਾਣਾ। We are committed to make it drug free.
ਚੰਗੀ ਕਾਰਵਾਈ ਚੰਗੀ ਚੰਗੀ ਕਾਰਵਾਈ ਕਾਮਯਾਬੀ ਹੈਗੀ ਹੈ ਤੁਹਾਡੇ ਨੇ ਤਿਆਰ ਕੀਤਾ ਔਰ ਪਲੱਸ ਜਿਹੜੇ ਪ੍ਰੀਕਾਸ਼ਨ ਵੀ ਤੁਹਾਡੀ ਪਾਰਟੀ ਲੈ ਰਹੀਆਂ, ਉਹ ਸਾਡੀਆਂ ਐਕਟੀਵਿਟੀਆਂ ਦੀ ਜਿਹੜੀ ਸਾਡੇ
ਇਹ ਇਹ ਇਸ ਤੋਂ ਇਲਾਵਾ ਸਾਡੇ ਅੰਮ੍ਰਿਤਸਰ ਪੁਲਿਸ ਨੇ ਚਾਰ ਵਹੀਕਲਸ ਸਨੈਚ ਹੋਏ ਸੀ। ਉਹ ਚਾਰੇ ਦੇ ਚਾਰੇ ਅਸੀਂ ਸਨੈ ਜਿਹੜੇ ਆ ਉਹ ਟਰੇਸ ਕਰ ਲਏ ਆ, ਬੰਦੇ ਫੜ ਲਏ ਆ, ਵਹੀਕਲਸ ਰਿਕਵਰ ਹੋ ਗਏ ਨੇ, ਜਿਨ੍ਹਾਂ ਤੋਂ ਸਟੋਲਨ ਅਮਾਉਂਟ ਵੀ ਪੌਣੇ ਚਾਰ ਲੱਖ ਰੁਪਈਆ, ਉਹ ਵੀ ਅਸੀਂ ਰਿਕਵਰ ਕਰ ਲਿਆ। ਇਵੇਂ ਇੱਕ ਗੈਂਬਲਿੰਗ ਦੇ ਆ, ਆਰਮਜ਼ ਐਕਟ ਦੇ। ਤੋਂ ਇਲਾਵਾ ਅਸੀਂ ਇੱਕ ਹੋਰ ਕੇਸ ਦਰਜ ਕੀਤਾ ਜਿਹਦੇ 'ਚ ਇੱਕ ਪਿਸਟਲ ਹੋਰ ਰਿਕਵਰ ਹੋਇਆ ਵਾ। ਇਹ ਸਾਡੇ ਅੱਠ ਜਾਂ ਦਸ ਦਿਨਾਂ ਦੀ ਜਿਹੜੀ ਸਾਰੀ ਇਹ ਪ੍ਰੋਗਰੈਸ ਹੈਗੀ ਆ, but this is the major one.
ਠੀਕ ਹੈ, ਠੀਕ ਹੈ।
ਠੀਕ ਹੈ ਜੀ, thank you.